ਪਟਿਆਲਾ ਦੀ ਕੇਂਦਰੀ ਜੇਲ੍ਹ 'ਚ ਬੰਦ ਬਲਵੰਤ ਸਿੰਘ ਰਾਜੋਆਣਾ ਨੂੰ ਮਿਲਣ ਦੇ ਲਈ ਅੱਜ ਐਸਜੀਪੀਸੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਐਸਜੀਪੀਸੀ ਮੈਂਬਰ ਭਗਵੰਤ ਸਿੰਘ ਸਿਆਲ, ਸੁਰਜੀਤ ਸਿੰਘ ਗੜੀ ਤੇ ਉਹਨਾਂ ਦੇ ਨਾਲ ਗੁਰਬਚਨ ਸਿੰਘ ਗਰੇਵਾਲ ਪਹੁੰਚਦੇ ਨੇ। ਦੱਸਦੇ ਕਿ ਪਿਛਲੇ ਕਈ ਦਿਨਾਂ ਤੋਂ ਐਸਜੀਪੀਸੀ ਦੇ ਵੱਲੋਂ ਇਹ ਮੰਗ ਕੀਤੀ ਜਾ ਰਹੀ ਸੀ ਕਿ ਉਹ ਬਲਵੰਤ ਸਿੰਘ ਰਾਜੋਆਣਾ ਦੇ ਨਾਲ ਮੁਲਾਕਾਤ ਕਰਨਾ ਚਾਹੁੰਦੇ ਨੇ। ਹਾਲਾਂਕਿ ਪਹਿਲਾਂ ਉਹਨਾਂ ਨੂੰ ਪਰਮਿਸ਼ਨ ਨਹੀਂ ਦਿੱਤੀ ਗਈ ਤੇ ਆਖਿਰਕਾਰ ਅੱਜ ਉਹਨਾਂ ਦੀ ਕੇਂਦਰੀ ਜੇਲ੍ਹ ਪਟਿਆਲਾ ਵਿਖੇ ਮੁਲਾਕਾਤ ਹੋ ਰਹੀ ਹੈ। ਇਸ ਤੋਂ ਬਾਅਦ ਕੀ ਮੁਲਾਕਾਤ ਕਰਨ ਤੋਂ ਬਾਅਦ ਐਸਜੀਪੀਸੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਮੀਡੀਆ ਦੇ ਨਾਲ ਗੱਲ ਵੀ ਕੀਤੀ ਜਾਵੇਗੀ। ਫਿਲਹਾਲ ਉਹ ਮੁਲਾਕਾਤ ਕਰਨ ਦੇ ਲਈ ਪਹੁੰਚੇ ਨੇ, ਜਿੱਥੇ ਕਿ ਉਹ ਜੇਲ੍ਹ ਦੇ ਅੰਦਰ ਜਾਣਗੇ, ਮੁਲਾਕਾਤ ਕਰਨਗੇ ਤੇ ਇਸ ਤਰ੍ਹਾਂ ਜੋ ਵੀ ਉਹਨਾਂ ਦੀ ਗੱਲਬਾਤ ਹੋਵੇਗੀ, ਉਹ ਬਾਅਦ ਵਿੱਚ ਸਾਂਝੀ ਕੀਤੀ ਜਾਵੇਗੀ।
ਸਾਰੇ ਇੱਕ ਮਿੰਟ ਸ਼ਾਂਤ ਯਾਰ,
ਥੋੜੇ ਥੋੜੇ ਹੱਥ ਪਿੱਛੇ ਕਰ ਲਾ ਮਾੜੇ।
ਯਾਰ ਥੋੜੇ ਥੋੜੇ ਨੀਚੇ ਕਰ ਲਓ ਯਾਰ, ਐਨਾ ਨਾ ਕਰੋ।
ਥੋੜੇ ਨੀਚੇ ਕਰ ਲਓ। ਮੈਂ ਕਰ ਦਾਂਗਾ। ਵਕੀਲ ਸਾਹਿਬ,
ਵਕੀਲ ਸਾਹਿਬ, ਅੱਜ ਮੁਲਾਕਾਤ ਅੰਦਰ ਹੋਈ ਹੈ ਧਾਮੀ ਸਾਹਿਬ ਦੀ, ਕੀ ਚਰਚਾ ਇਸ ਵਿੱਚ ਹੋਈ ਹੈ, ਕਿਸ ਤਰੀਕੇ ਦੀ ਮੁਲਾਕਾਤ?
ਹਾਂਜੀ, ਦੇਖੋ, ਜੇਲ੍ਹ ਅਥਾਰਟੀਜ਼ ਨੇ ਜੀ ਅ, ਉਹਨਾਂ ਨੂੰ ਸਿਰਫ ਫਤਿਹ ਬੁਲਾਉਣ ਦਾ ਉਹ ਕੀਤਾ ਜੀ।
ਸਿੱਧਾ ਦੇਖ ਕੇ।
ਜੇਲ੍ਹ ਦੀ ਅਥਾਰਟੀਜ਼ ਹੁੰਦੀਆਂ ਨੇ ਜੋ। ਮੈਂ ਮੁਲਾਕਾਤ ਕਰਕੇ ਆਇਆ as an advocate of Khalsa ji, Baba ji ਦੀ, ਤੇ ਫਤਿਹ ਬੁਲਾ ਕੇ ਆਇਆ ਜੀ। ਬਹੁਤ ਵਧੀਆ ਉਹਨਾਂ ਦਾ ਉਹ ਹੈ ਜੀ, ਜੋ ਵੀ ਗੱਲ ਕਰਨ ਦਾ ਰੁਤਬਾ ਜੀ, ਉਹਨਾਂ ਦਾ ਰੁਤਬਾ ਤਾਂ ਕੋਈ ਵੀ ਖੈਰ ਮੈਚ ਨਹੀਂ ਕਰ ਸਕਦਾ ਪੂਰੇ ਦੁਨੀਆ ਦੇ ਵਿੱਚ ਜੀ। ਤੇ ਫਤਿਹ ਸਾਂਝੀ ਕਰਕੇ ਆਇਆ, ਬਾਕੀ ਕੇਸ ਡਿਸਕਸ ਕਰਕੇ ਆਇਆ ਜੀ ਕੱਲ ਦਾ, ਜੋ ਕੱਲ ਦਾ ਸੁਪਰੀਮ ਕੋਰਟ ਦੇ ਵਿੱਚ ਪੰਦਰਾਂ ਤਰੀਕ ਰੱਖੀ ਗਈ ਹੈ।
ਕਿ ਅਦ- ਅਦਾਲਤ ਵੱਲੋਂ ਕੋਈ ਮੰਗ ਕੀਤੀ ਗਈ ਹੈ ਕੇਂਦਰ ਸਰਕਾਰ ਨੂੰ ਵੀ ਸਰਕਾਰ ਨੂੰ ਕੀਤੀ ਹੈ ਵੀ ਤੁਸੀਂ ਫਾਂਸੀ ਨਹੀਂ ਦੇ ਰਹੇ, ਕੋਈ ਏਦਾਂ ਦੀ ਗੱਲਬਾਤ ਹੋਈ ਹੈ ਕੋਰਟ ਦੇ ਵਿੱਚ?
ਹਾਂਜੀ ਸਰ, ਉਹ ਕੱਲ ਨੂੰ ਪਤਾ ਲੱਗ ਸਕਦਾ ਜੀ, ਕੱਲ ਨੂੰ ਲੱਗ ਜਾਏਗਾ ਜੀ ਪਤਾ। ਬਾਕੀ ਥੋੜ੍ਹੀ ਜਿਹੀ ਗੱਲਾਂ ਹੁੰਦੀਆਂ ਨੇ ਜੋ ਆਪਾਂ ਨਹੀਂ ਕਰ ਸਕਦੇ ਜੀ, ਜਨਤਕ ਨਹੀਂ ਕਰ ਸਕਦੇ ਹੈਗੇ ਜੀ, ਬਸ ਉਹਦੀ ਸਾਡੀ ਰਿਕੁਐਸਟ ਹੈ ਜੀ। ਬਾਕੀ ਬਾਬਾ ਜੀ ਬਹੁਤ ਚੜ੍ਹਦੀ ਕਲਾ 'ਚ ਨੇ ਜੀ, ਬਹੁਤ ਵਧੀਆ ਉਹ ਕਰੀ ਹੈ ਜੀ, ਫਤਿਹ ਸਾਂਝੀ ਕਰੀ ਹੈ ਜੀ।
ਵਕੀਲ ਸਾਹਿਬ, ਜਿਸ ਤਰ੍ਹਾਂ ਤੁਹਾਡੀ ਮੁਲਾਕਾਤ ਹੋਈ, ਤੁਸੀਂ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਵਕੀਲ ਹੋਇਆ ਜੀ, ਜਿਵੇਂ ਸੁਪਰੀਮ ਕੋਰਟ ਨੇ ਜਿਹੜਾ ਕਿਤੇ ਨਾ ਕਿਤੇ ਮੰਗਿਆ, ਮੰਗ ਕੀਤੀ ਹੈ ਵੀ ਜਾਂ ਫਾਂਸੀ ਹੋਣੀ ਚਾਹੀਦਾ ਜਾਂ ਕੋਈ ਵੀ ਸਜ਼ਾ ਦਾ ਐਲਾਨ ਕੀਤਾ, ਕਿ ਆਖਰਕਾਰ ਇਸ ਪਹਿਲੂ ਲੈ ਕੇ ਕੋਈ ਉਹਨਾਂ ਦਾ ਰਾਜੋਆਣਾ ਨਾਲ
ਹਾਂਜੀ, ਉਹ ਕੱਲ ਤੇ ਰੱਖਿਆ ਗਿਆ ਜੀ, ਕੱਲ ਨੂੰ ਆਪਾਂ ਦੇਖ ਲਾਂਗੇ ਜੀ ਵੀ ਜੋ ਵੀ ਜਨਤਕ ਹੋਇਆ ਜੀ। ਬਾਕੀ ਹਲੇ ਇਸ ਬਾਰੇ ਗੱਲ ਨਹੀਂ ਹੋ ਸਕਦੀ।
ਪੌਣਾ ਪੌਣਾ ਘੰਟਾ ਪੌਣਾ ਘੰਟਾ ਮੁਲਾਕਾਤ ਦੇ ਵਿੱਚ ਜਿਵੇਂ ਆਪਾਂ ਦੇਖੀਏ, ਪੌਣਾ
ਲਗਾਤਾਰ ਬਲਵੰਤ ਸਿੰਘ ਰਾਜੋਆਣਾ ਵੀ ਕਹਿੰਦੇ,
ਹਾਂਜੀ
ਘੰਟਾ ਮੁਲਾਕਾਤ ਹੋਈ ਹੈ, ਜਿਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੇ ਹੋਰ ਜਿਹੜੇ ਨੁਮਾਇੰਦੇ ਸਭਾ ਮੌਜੂਦ ਸਨ, ਉਹਦੇ ਵਿੱਚ ਕੋਈ ਗੱਲਬਾਤ, ਕੋਈ ਕੁਝ ਦਿੱਤਾ ਹੋਵੇ ਜਾਂ ਸਰੋਪਾ ਜਾਂ ਕੋਈ ਪ੍ਰਸ਼ਾਦ?
ਹਾਂਜੀ ਨਹੀਂ ਜੀ, ਉਹਨਾਂ ਨੇ ਕੁਝ ਵੀ ਨਹੀਂ ਆਇਆ, ਸਿਰਫ ਮੇਰੇ ਨਾਲ ਗੱਲਬਾਤ ਹੋਈ ਹੈ ਜੀ। ਉਹਨਾਂ ਦੀ ਸਿਹਤ ਬਾਰੇ ਸਾਰਾ ਕੁਝ ਪੁੱਛਿਆ ਜੀ, ਚੜ੍ਹਦੀ ਕਲਾ 'ਚ ਨੇ, ਤੇ ਬਾਕੀ ਜੋ ਵੀ ਡਿਸਕਸ਼ਨ ਹੋਈ ਹੈ ਜੀ ਕੇਸ ਦੀ ਹੋਈ ਹੈ ਜੀ। ਤੇ ਕੇਸ ਦਾ ਜੀ ਮੇਰੀ ਰਿਕੁਐਸਟ ਹੈ ਜੀ ਤਾਂ
ਕੋਈ ਸੁਨੇਹਾ ਵਗੈਰਾ
ਵਕੀਲ ਸਾਹਿਬ ਵਕੀਲ ਸਾਹਿਬ ਕਿਸੇ ਤਰੀਕੇ ਦੀ ਮੰਗ ਹੋਈ ਹੈ ਵੀ ਫਾਂਸੀ ਦਿੱਤੀ ਜਾਵੇ ਜਾਂ ਸਾਨੂੰ ਰਿਹਾ ਕੀਤਾ ਜਾਵੇ, ਕੋਈ ਏਦਾਂ ਦੀ ਮੰਗ ਦੀ ਗੱਲ ਹੋਈ?
ਉਹਨਾਂ ਉਹਨਾਂ ਨੇ ਮੰਗ ਕੀਤੀ ਹੈ ਵੀ ਉਹਨਾਂ ਨੇ ਮੰਗ ਕੀਤੀ ਹੈ ਵੀ ਸੁਪਰੀਮ
ਨਾ ਜੀ, ਉਹ ਕੱਲ ਤੇ ਰੱਖਿਆ ਗਿਆ ਸੀ ਜੀ, ਕੱਲ ਤੇ ਦੁਬਾਰਾ ਹੀ ਅਸੀਂ ਦੱਸ ਦਾਂਗੇ ਜੀ।
ਸੰਗ- ਸੰਗਤ ਨੂੰ ਕੁਝ ਦੇ ਗੱਲਬਾਤ?
ਸੰਗਤ ਸੰਗਤ ਨੂੰ ਇਹੀ ਹੈ ਜੀ, ਚੜ੍ਹਦੀ ਕਲਾ 'ਚ ਰਹੋ, ਗੁਰਸਿੱਖੀ ਜੀਵਨ ਧਾਰੋ, ਅੰਮ੍ਰਿਤ ਛਕੋ ਜੀ ਵੱਧ ਤੋਂ ਵੱਧ। ਜੋ ਵੀ ਕਨਫਲਿਕਟਸ ਚੱਲ ਰਹੀਆਂ ਨੇ ਆਪਣੇ ਪੰਥ ਦੇ ਵਿੱਚ ਉਹ ਇਕੱਠੇ ਹੋਈਏ ਜੀ। ਇਕੱਠੇ ਹੋਣ ਦਾ ਸੰਦੇਸ਼ ਉਹਨਾਂ ਨੇ ਹਰ ਵਾਰ ਪਹਿਲਾਂ ਵੀ ਦਿੰਦੇ ਆਏ ਨੇ ਜੀ, ਹੁਣ ਵੀ ਉਹਨਾਂ ਨੇ ਸੰਦੇਸ਼ ਇਹੀ ਦਿੱਤੇ।
ਇਸ ਕੇਸ ਨੂੰ ਲੈ ਕੇ, ਸੁਪਰੀਮ ਕੋਰਟ ਦੇ ਕੇਸ ਨੂੰ ਲੈ ਕੇ ਆਪ ਰਾਜੋਆਣਾ ਨੇ ਕੋਈ ਦਖਲ ਦਿੱਤਾ ਵੀ ਹਾਂ ਤੁਸੀਂ ਜਿਹੜਾ ਲੀਕ ਹੋ, ਕਿਉਂਕਿ ਉਹਨਾਂ ਨੇ ਮੰਗ ਨਹੀਂ ਕੀਤੀ ਕੇਸ ਦੇ ਆਧਾਰ ਤੇ ਕਿ ਉਹਨਾਂ ਨੇ ਕਿਹਾ ਵੀ ਸੁਪਰੀਮ ਕੋਰਟ ਕੋਈ ਫੈਸਲਾ ਲਵੇ ਜਾਂ ਮੈਨੂੰ ਬਾਹਰ ਕੱਢੇ ਜਾਂ ਕੋਈ ਫਾਂਸੀ ਦੇਵੇ, ਇਹਦੀ ਕੋਈ ਗੱਲ ਦਾ ਜ਼ਿਕਰ ਕੀਤਾ ਉਹਨਾਂ ਨੇ?
ਹਾਂਜੀ। ਨਹੀਂ ਜੀ, ਹਲੇ ਕੋਈ ਉਹਨਾਂ ਨੇ ਇਸ ਬਾਰੇ ਗੱਲ ਨਹੀਂ ਕੀਤੀ ਹੈਗੀ, ਕੋਈ ਵੀ ਉਹਨਾਂ ਨੇ ਦੱਸਿਆ ਨਹੀਂ ਹੈਗਾ। ਬਸ ਚੜ੍ਹਦੀ ਕਲਾ ਦੀ ਅਰਦਾਸ ਕਰਾਈ ਹੈ ਜੀ ਉਹਨਾਂ ਨੇ ਵੀ ਚੜ੍ਹਦੀ ਕਲਾ ਰਹੇ ਪੰਥ ਦੀ ਜੀ, ਤੇ ਜੋ ਵੀ ਉਹ ਹੋਇਆ ਜੀ। ਬਾਕੀ ਬਾਕੀ ਹਲੇ ਜੀ ਕੋਈ ਵੀ ਇਹਦਾ ਬਾਰੇ ਕੁਝ ਵੀ ਨਹੀਂ ਦੱਸਿਆ ਉਹਨਾਂ ਨੇ ਵੀ ਕੁਛ।
ਅੱਛਾ, ਮੁਲਾ ਮੁਲਾਕਾਤ ਸਾਰਿਆਂ ਦੀ ਇਕੱਠੀ ਹੋਈ ਹੈ, ਤੁਸੀਂ ਅਲੱਗ ਕੀਤੀ ਹੈ ਮੁਲਾਕਾਤ?
ਨਹੀਂ, ਮੈਂ ਅਲੱਗ ਕੀਤੀ।
ਅੱਛਾ, ਬਾਕੀ ਸਾਰਿਆਂ ਦੀ ਇਕੱਠੀ ਹੋਈ ਹੈ।
ਹਾਂਜੀ, ਬਾਕੀ ਨਹੀਂ ਬਾਕੀ ਨਹੀਂ ਹੋਈ ਜੀ, ਬਾਕੀ ਫਤਿਹ ਸਾਂਝੀ ਹੋਈ ਹੈ ਜੀ, ਬਾਕੀ ਮੁਲਾਕਾਤ ਨਹੀਂ, ਬਾਕੀ ਉਹ ਹੋਈ ਹੈ ਜੀ, ਬਸ ਮੇਰੀ ਡਿਸਕਸ਼ਨ ਹੋਈ ਹੈ ਜੀ ਕੇਸ ਦੀ, ਤੇ ਡਿਸਕਸ਼ਨ ਕੇਸ ਦੀ ਕਰਕੇ ਜੀ ਫਿਰ ਅਸੀਂ ਹਾਂਜੀ।
ਹਾਂ।
ਕਿਹੜੇ ਸਾਹਿਬ ਅੱਜ ਮੁਲਾਕਾਤ ਕਰਨ ਵਾਸਤੇ ਪਹੁੰਚੇ ਸੀ ਬਲਵੰਤ ਸਿੰਘ ਰਾਜਾ ਨੂੰ?
ਮੁਲਾਕਾਤ ਹੋ ਸਕੀ ਤੁਹਾਡੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਾਹਿਬ ਤੇ ਉਹਨਾਂ ਦੇ ਨਾਲ ਹੋਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬ ਤੇ ਵਕੀਲ ਸਾਹਿਬ ਐਡਵੋਕੇਟ ਲਵਪ੍ਰੀਤ ਸਿੰਘ ਜੀ, ਉਹ ਮੁਲਾਕਾਤ ਕਰਨ ਲਈ ਗਏ ਸੀ। ਪ੍ਰਧਾਨ ਸਾਹਿਬ ਨੇ ਤੇ ਸਿਰਫ ਫਤਿਹ ਉਹਨਾਂ ਨਾਲ ਬੁਲਾਈ ਹੈ, ਸਾਡੀ ਫਤਿਹ ਸਾਂਝੀ ਹੋਈ ਹੈ ਔਰ ਪ੍ਰਧਾਨ ਸਾਹਿਬ ਵੱਲੋਂ ਉਹਨਾਂ ਨੂੰ ਦੇਗ ਜੋ ਹੈ ਕੜਾਹ ਪ੍ਰਸ਼ਾਦ ਦੀ ਦੇਗ ਦਿੱਤੀ ਗਈ ਸੀ ਤੇ ਪਵਿੱਤਰ ਸਰੋਵਰ ਦਾ ਜੋ ਜਲ ਹੈ ਉਹ ਉਹਨਾਂ ਨੂੰ ਦਿੱਤਾ। ਬਾਕੀ ਕੇਸ ਸੰਬੰਧੀ ਜੋ ਗੱਲਬਾਤ ਉਹ ਸਾਰੀ ਐਡਵੋਕੇਟ ਸਾਹਿਬ ਨੇ ਕੀਤੀ ਹੈ। ਉਸ ਸੰਬੰਧ ਦੇ ਵਿੱਚ ਉਹ ਦੱਸ ਸਕਦੇ ਨੇ, ਆ ਰਹੇ ਨੇ ਹੁਣੇ, ਤੁਸੀਂ ਉਹਨਾਂ ਨਾਲ ਗੱਲਬਾਤ ਕਰੋ, ਉਹ ਤੁਹਾਨੂੰ ਉਸ ਬਾਰੇ ਡਿਟੇਲ 'ਚ ਕੋਈ ਗੱਲ ਹੋਈ ਤਾਂ ਦੱਸ ਸਕਦੇ ਨੇ। ਸਿਰਫ ਕੇਸ ਸੰਬੰਧੀ ਐਡਵੋਕੇਟ ਸਾਹਿਬ ਨਾਲ ਗੱਲ ਹੋਈ, ਅਸੀਂ ਤਾਂ ਪ੍ਰਧਾਨ ਸਾਹਿਬ ਨੇ ਤਾਂ ਸਿਰਫ ਫਤਿਹ ਸਾਂਝੀ ਕੀਤੀ ਹੈ ਉਹਨਾਂ ਦੇ ਨਾਲ।
ਫਤਿਹ ਸਾਂਝੀ ਕਰਨ ਦੇ ਦੌਰਾਨ ਕੋਈ ਸੁਨੇਹਾ ਦਿੱਤਾ ਉਹਨਾਂ ਨੇ ਤੁਹਾਨੂੰ?
ਨਹੀਂ, ਕੋਈ ਸੰਦੇਸ਼ ਨਹੀਂ ਦਿੱਤਾ, ਸਿਰਫ ਇੰਨਾ ਕਿ ਕੋਈ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਨੇ ਔਰ ਪੂਰਾ ਸਿਹਤ ਉਹਨਾਂ ਦੀ ਠੀਕ ਹੈ, ਸਾਰਾ ਕੁਛ ਵਧੀਆ। ਉਹਨਾਂ ਨੇ ਦੱਸਿਆ ਕਿ ਮੈਂ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਹਾਂ। ਬਾਕੀ ਉਹਨਾਂ ਨੇ ਐਡਵੋਕੇਟ ਸਾਹਿਬ ਨਾਲ ਗੱਲ ਕੀਤੀ ਹੈ, ਪ੍ਰਧਾਨ ਸਾਹਿਬ ਨਾਲ ਫਤਿਹ ਫਤੂਹੀ ਹੋਈ ਹੈ, ਇਸ ਤੋਂ ਬਾਅਦ ਕੋਈ ਗੱਲ ਨਹੀਂ ਹੋਈ। ਹਾਂ।